ਅੱਜ ਸਤਿਗੁਰੂ ਜੀ ਸਮਝਾ ਰਹੇ ਨੇ, ਇਸ ਯੁੱਗ ਕਾ ਧਰਮ ਪੜੋ ਤੁਮ ਭਾਈ, ਕਿ ਭਾਈ ਤੁਸੀਂ ਸੰਸਾਰ ਦੇ ਵਿੱਚ ਜੋ ਧਰਮ ਚਲਾ ਰਹੇ ਨੇ, ਧਰਮ ਮੰਨਦੇ ਹੋ ਸਾਧ ਸੰਗਤ ਜੀ, ਉਹ ਧਰਮ ਤੇ ਜੋ ਅਸਲ ਧਰਮ ਹੈ। ਸਾਧ ਸੰਗਤ ਜੀ, ਧਰਮ ਇੱਕ ਸਕੂਲ ਦੀ ਤਰ੍ਹਾਂ ਹੈ। ਜਿਵੇਂ ਆਪਾਂ ਬੱਚਾ ਸਕੂਲ ਭੇਜਦੇ ਹਾਂ, ਉਹਦੀ ਡਰੈਸ ਵੀ ਅਲੱਗ-ਅਲੱਗ ਹੈ ਸਾਧ ਸੰਗਤ ਜੀ, ਸਿਲੇਬਸ ਵੀ ਅਲੱਗ-ਅਲੱਗ ਹੈ। ਜਿਵੇਂ ਹੁਣ ਪੰਜਾਬ ਦੇ ਵੀ ਸਾਧ ਸੰਗਤ ਜੀ ਪੰਜਾਬ ਬੋਰਡ ਹੈ, ਇੱਥੇ ਆਈ ਸੀ ਐਸ ਈ ਬੋਰਡ ਹੈ, C B S E board ਹੈ। ਸਕੂਲਾਂ ਦੀਆਂ ਡਰੈਸਾਂ ਵੀ ਅਲੱਗ ਨੇ ਸਾਧ ਸੰਗਤ ਜੀ, ਕਿਤਾਬਾਂ ਵੀ ਅਲੱਗ ਨੇ, ਪਰ ਸਭਨਾਂ ਦਾ ਮਕਸਦ ਇੱਕੋ ਹੀ ਹੈ ਕਿ ਸਾਡੇ ਸਕੂਲ 'ਚ ਪੜ੍ਹਿਆ ਹੋਇਆ ਬੱਚਾ ਵੱਡਾ ਆਫੀਸਰ ਬਣੇ, ਬਿਜ਼ਨਸਮੈਨ ਬਣੇ, ਦੇਸ਼ ਲਈ ਮੈਡਲ ਲੈ ਕੇ ਆਵੇ, ਕੱਪ ਲੈ ਕੇ ਆਵੇ, ਸਾਧ ਸੰਗਤ ਜੀ ਰਾਜਨੀਤੀ 'ਚ ਨਾਮ ਕਮਾਵੇ। ਕਹਿਣ ਦਾ ਮਤਲਬ ਉਹ ਕਾਮਯਾਬ ਹੋਵੇ। ਕੋਈ ਵੀ ਐਸਾ ਨਹੀਂ ਹੈ ਸਾਧ ਸੰਗਤ ਜੀ ਸਕੂਲ ਜੋ ਕਹਿੰਦਾ ਹੋਵੇ ਕਿ ਭਾਈ ਮੇਰਾ ਜੋ ਪੜ੍ਹਿਆ ਹੋਇਆ ਬੱਚਾ ਕੋਈ ਡਾਕੂ ਬਣੇ, ਮੇਰਾ ਪੜ੍ਹ ਪੜ੍ਹਾਇਆ ਹੋਇਆ ਬੱਚਾ ਸਾਧ ਸੰਗਤ ਜੀ ਕੋਈ ਲੁਟੇਰਾ ਬਣੇ, ਚੋਰ ਬਣੇ, ਕੋਈ ਸਕੂਲ ਨਹੀਂ ਕਹਿੰਦਾ। ਇਸੇ ਪ੍ਰਕਾਰ ਸਾਧ ਸੰਗਤ ਜੀ ਕੋਈ ਧਰਮ ਜੋ ਹੈ ਉਹ ਮਾੜਾ ਨਹੀਂ ਹੈ। ਧਰਮ ਨੂੰ ਚਲਾਉਣ ਵਾਲੇ ਲੋਕ ਜੋ ਜ਼ਰੂਰ ਬੁਰੇ ਹੋ ਸਕਦੇ ਨੇ। ਸਭ ਸਭ ਧਰਮ ਚੰਗੇ ਨੇ ਸਾਧ ਸੰਗਤ ਜੀ। ਮੁਸਲਮਾਨ ਸੋ ਦੋਸਤੀ, ਹਿੰਦੂਆਂ ਸੋ ਕਰ ਪ੍ਰੀਤ, ਰਵਿਦਾਸ ਜੋਤ ਸਭ ਰਾਮ ਕੀ, ਸਭ ਹੈ ਆਪਣੇ ਮੀਤ। ਤੇ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਇਸ ਪਾਵਨ ਪਵਿੱਤਰ ਕਲਾਸ ਦੇ ਵਿੱਚ ਸਾਧ ਸੰਗਤ ਜੀ ਗੁਰਬਾਣੀ ਦਾ ਫਰਮਾਨ ਹੈ, ਇਸ ਯੁੱਗ ਕਾ ਧਰਮ ਪੜੋ ਤੁਮ ਭਾਈ, ਕਿ ਭਾਈ ਇਸ ਯੁੱਗ ਦਾ ਧਰਮ ਪੜੋ ਤੇ ਧਰਮ ਕੀ ਹੈ? ਪੂਰੇ ਗੁਰ ਸਭ ਸੋਝੀ ਪਾਈ। ਕਿ ਭਾਈ ਜਿਹਨੂੰ ਪੂਰਾ ਗੁਰੂ ਮਿਲ ਗਿਆ ਨਾ ਸਾਧ ਸੰਗਤ ਜੀ, ਸਮਝ ਲਓ ਸਾਧ ਸੰਗਤ ਜੀ ਉਹਦੇ ਵਾਰੇ ਨਿਆਰੇ ਹੋ ਗਏ ਨੇ। ਸਾਧ ਸੰਗਤ ਜੀ ਜਿਹਦੇ ਕੋਲ ਪੂਰਾ ਗੁਰੂ ਹੈ, ਜਿਹਦੇ ਕੋਲ ਸਾਧ ਸੰਗਤ ਜੀ ਪੂਰਾ ਗੁਰੂ ਆ ਗਿਆ, ਜਿਹਦੇ ਕੋਲ ਪੂਰੇ ਗੁਰੂ ਦਾ ਗਿਆਨ ਹੈ ਨਾ ਸਾਧ ਸੰਗਤ ਜੀ, ਸਮਝ ਲੈਣਾ ਕਿ ਭਾਈ ਉਹਦੇ ਕੋਲੇ ਸਭ ਕੁਝ ਹੈ। ਇਸ ਜੁਗ ਕਾ ਧਰਮ ਪੜੋ ਤੁਮ ਭਾਈ, ਪੂਰੇ ਗੁਰ ਸਭ ਸੋਝੀ ਪਾਈ। ਸਾਧ ਸੰਗਤ ਜੀ ਜਿਹਦੇ ਕੋਲ ਅਧੂਰਾ ਗੁਰੂ ਹੈ ਉਹ ਕਰਮਕਾਂਡ ਵੀ ਕਰਦੇ ਨੇ, ਉਹ ਵਹਿਮਾਂ ਭਰਮਾਂ ਡੰਬਰਾਂ ਪਖੰਡਾਂ 'ਚ ਵੀ ਫਸੇ ਹੋਏ ਨੇ, ਮਾਨਸਿਕ ਤੌਰ ਤੇ ਸਾਧ ਸੰਗਤ ਜੀ ਗੁਲਾਮ ਵੀ ਨੇ। ਇਸ ਜੁਗ ਕਾ ਧਰਮ ਪੜੋ ਤੁਮ ਭਾਈ, ਪੂਰੇ ਗੁਰ ਸਭ ਸੋਝੀ ਪਾਈ। ਇਹ ਸਾਧ ਸੰਗਤ ਜੀ ਸਭ ਤੋਂ ਵੱਡਾ ਧਰਮ ਇਹ ਹੈ ਕਿ ਭਾਈ ਜੇ ਕਿਤੇ ਸਾਨੂੰ ਪੂਰਾ ਗੁਰੂ ਮਿਲ ਜਾਵੇ ਤੇ ਉਸ ਗੁਰੂ ਦਾ ਗਿਆਨ ਮਿਲ ਜਾਵੇ ਤਾਂ ਸਮਝ ਲਓ ਭਾਈ ਸਾਨੂੰ ਸਹੀ ਧਰਮ ਮਿਲ ਗਿਆ। ਫਿਰ ਸਾਧ ਸੰਗਤ ਜੀ ਕਿਸੇ ਧਰਮ ਦੇ ਕਿਉਂ ਨਾ ਹੋਈਏ। ਤੇ ਦੇਖ ਲੈਣਾ ਅੱਜ ਨਜ਼ਰ ਮਾਰ ਕੇ ਸਾਧ ਸੰਗਤ ਜੀ, ਬਹੁਤੇ ਲੋਕ ਨੇ ਗੁਰੂ ਬਣਾ ਰੱਖਿਆ, ਗੁਰੂ ਖੁਦ ਵਹਿਮਾਂ ਭਰਮਾਂ ਡੰਬਰਾਂ ਪਖੰਡਾਂ 'ਚ ਫਸਿਆ ਤੇ ਆਪਣੇ ਬੱਚਿਆਂ ਨੂੰ ਵੀ ਜੋ ਉਹਦੇ ਚੇਲੇ ਨੇ ਸਾਧ ਸੰਗਤ ਜੀ ਉਹਨਾਂ ਤੋਂ ਵੀ ਕਰਮ ਕਾਂਡ ਕਰਾ ਰਿਹਾ, ਉਹਨਾਂ ਨੂੰ ਵੀ ਵਹਿਮਾਂ ਭਰਮਾਂ ਡੰਬਰਾਂ ਪਖੰਡਾਂ 'ਚ ਫਸਾ ਰਿਹਾ ਸਾਧ ਸੰਗਤ ਜੈਸੇ ਗੁਰੂ ਨੇ। ਤੇ ਇੱਧਰ ਸਤਿਗੁਰੂ ਜੀ ਕੀ ਸਮਝਾਉਂਦੇ ਨੇ? ਪੂਰਾ ਗੁਰੂ ਸਭ ਸੋਝੀ ਪਾਈ, ਕਿ ਦੁਨੀਆ ਦੇ ਲੋਗੋ ਪੂਰੇ ਗੁਰੂ ਦੀ ਤਲਾਸ਼ ਕਰੋ।
ਤੇ ਸਤਸੰਗਤ ਜੀ, ਗੁਰਬਾਣੀ 'ਚ ਨਿਸ਼ਾਨੀਆਂ ਵੀ ਨੇ, ਕਿਉਂਕਿ ਆਮ ਇਨਸਾਨ ਨੂੰ ਲੱਗਦਾ ਕਿ ਭਾਈ ਪੂਰੇ ਗੁਰੂ ਦੀ ਪਹਿਚਾਣ ਕਿਵੇਂ ਹੋਵੇਗੀ। ਮਹਾਰਾਜ ਜੀ ਨੇ ਨਿਸ਼ਾਨੀਆਂ ਵੀ ਦੱਸੀ ਨੇ। ਸਤਿਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਦੇ ਵਿੱਚ ਬ੍ਰਹਮ ਗਿਆਨੀ ਕੌਣ ਹੈ ਉਹਦੀਆਂ ਨਿਸ਼ਾਨੀਆਂ ਦੱਸੀਆਂ ਨੇ। ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਤਸੰਗਤ ਜੀ ਸੱਚਾ ਸਾਧੂ ਕੌਣ ਹੁੰਦਾ, ਬੜੇ ਸ਼ਲੋਕ ਲਿਖੇ ਨੇ ਸਤਸੰਗਤ ਜੀ। ਇੱਥੇ ਅੱਗੇ ਹਰ ਨਾਮ ਸੁਖਾਈ, ਤੇ ਇਸ ਸੰਸਾਰ ਦੇ ਵਿੱਚ ਵੀ ਨਾਮ ਸ਼ਬਦ ਜੋ ਹੈ ਸਾਨੂੰ ਸੁੱਖ ਦੇਵੇਗਾ ਤੇ ਆਉਣ ਵਾਲੇ ਸਮੇਂ 'ਚ ਵੀ ਸੁੱਖ ਦੇਵੇਗਾ। ਸਤਸੰਗਤ ਜੀ, ਪਹਿਲੀ ਹੀ ਪੰਕਤੀ, ਅੱਜ ਦੀ ਜੋ ਪਹਿਲੀ ਹੀ ਪੰਕਤੀ ਹੈ ਸਤਸੰਗਤ ਜੀ, ਬਾ ਕਮਾਲ ਹੈ ਕਿ ਭਾਈ ਸੱਚਾ ਧਰਮ ਕੀ ਹੁੰਦਾ। ਸਤਸੰਗਤ ਜੀ, ਸੱਚਾ ਧਰਮ, ਅਸਲ ਧਰਮ ਕੀ ਹੈ? ਬਹੁਤ ਆਪਾਂ ਧਰਮ ਦੇ ਪਿੱਛੇ ਲੋਕ ਸਤਸੰਗਤ ਜੀ ਇੱਕ ਦੂਜੇ ਨੂੰ ਮਾਰਿਆ ਹੈ। ਧਰਮ ਦੇ ਨਾਮ ਤੇ ਸਤਸੰਗਤ ਜੀ ਬਹੁਤ ਲੜਾਈ ਝਗੜੇ ਹੋਏ ਨੇ, ਦੰਗੇ ਫਸਾਦ ਹੋਏ ਨੇ। ਸਤਸੰਗਤ ਜੀ, ਭਾਰਤ ਦਾ ਇਤਿਹਾਸ ਪੜ੍ਹ ਲੈਣਾ, ਪੜ੍ਹ ਕੇ ਪਤਾ ਲੱਗੇਗਾ ਕਿ ਭਾਈ ਧਰਮ ਦੇ ਨਾਮ ਤੇ ਕਿੰਨੀ ਲੁੱਟ ਖਸੁੱਟ ਹੋਈ ਹੈ, ਧਰਮ ਦੇ ਨਾਮ ਤੇ ਸਤਸੰਗਤ ਜੀ ਕਿੰਨਾ ਕੁਝ ਹੋਇਆ, ਧਰਮ ਦੇ ਨਾਮ ਤੇ ਕਿੰਨੇ ਲੋਕ ਮਾਰੇ ਗਏ ਨੇ। ਪਰ ਅੱਜ ਸਤਸੰਗਤ ਜੀ ਸਤਿਗੁਰਾਂ ਨੇ ਸਾਨੂੰ ਜੋ ਵਚਨ ਦਿੱਤਾ ਹੈ ਕਿ ਭਾਈ ਅਸਲ ਧਰਮ ਕੀ ਹੈ, ਤੇ ਸਤਸੰਗਤ ਜੀ ਅਸਲ ਧਰਮ ਇਹੀ ਹੈ ਜਿਹਦੀ ਜ਼ਿੰਦਗੀ 'ਚ ਪੂਰਾ ਗੁਰੂ ਆ ਗਿਆ, ਸਮਝ ਲੈਣਾ ਭਾਈ ਉਹ ਅਸਲ ਧਾਰਮਿਕ ਇਨਸਾਨ ਹੈ। ਇਸ ਜੁਗ ਕਾ ਧਰਮ ਪੜੋ ਤੁਮ ਭਾਈ, ਪੂਰੈ ਗੁਰ ਸਭ ਸੋਝੀ ਪਾਈ। ਸਤਸੰਗਤ ਜੀ, ਜਦੋਂ ਤੱਕ ਸਾਨੂੰ ਪੂਰਾ ਗੁਰੂ ਨਹੀਂ ਮਿਲਦਾ ਅਸੀਂ ਅਧੂਰੇ ਹਾਂ। ਤੇ ਭਾਈ ਕਰਮਾਂ ਵਾਲੇ ਹੋ ਜਿਨ੍ਹਾਂ ਦੀ ਜ਼ਿੰਦਗੀ 'ਚ ਗੁਰਬਾਣੀ ਹੈ। ਸਤਸੰਗਤ ਜੀ, ਸਾਚੇ ਗੁਰ ਕੀ ਸਾਚੀ ਬਾਣੀ। ਇਹ ਸਤਸੰਗਤ ਜੀ ਪੂਰੇ ਗੁਰੂਆਂ ਦਾ ਬ੍ਰਹਮ ਗਿਆਨ ਹੈ। ਲੋਕ ਜਾਣੇ ਇਹ ਗੀਤ ਹੈ ਇਹ ਤੋਂ ਬ੍ਰਹਮ ਵਿਚਾਰ। ਸਤਸੰਗਤ ਜੀ ਆਮ ਗੀਤ ਨਹੀਂ, ਬ੍ਰਹਮ ਵਿਚਾਰ ਹੈ। ਕਰਮਾਂ ਵਾਲਿਓ ਸਤਸੰਗਤ ਜੀ ਕਿ ਗੁਰੂ ਰਵਿਦਾਸ ਮਹਾਰਾਜ ਜੀ ਗੁਰੂ ਮਿਲੇ ਨੇ, ਤੇ ਸਤਸੰਗਤ ਜੀ ਉਹ ਗੁਰੂ ਜਿਨ੍ਹਾਂ ਨੇ ਸਤਸੰਗਤ ਜੀ ਵਿਸ਼ਵ ਦੇ ਬਵੰਜਾ ਤੋਂ ਵੀ ਜ਼ਿਆਦਾ ਰਾਜਿਆਂ ਨੂੰ ਆਪਣਾ ਸ਼ਿਸ਼ਯ ਬਣਾ, ਵਿਸ਼ਵ ਗੁਰੂ ਦੀ ਉਪਾਧੀ ਮਿਲੀ ਜਿਨ੍ਹਾਂ ਨੂੰ। ਕਿੰਨੇ ਸਾਰੇ ਸਤਸੰਗਤ ਜੀ ਵੱਡੇ ਵੱਡੇ ਪੰਡਿਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਚ ਵੀ ਦਰਜ ਹੈ ਨਾ, ਅਬ ਵਿਪਰ ਪ੍ਰਧਾਨ ਤੈ ਕਰੈ ਡੰਡੋਤ, ਕਿ ਭਾਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਲੋਕ ਸ਼ੂਦਰ ਕਹਿੰਦੇ ਸੀ, ਛੋਟੀ ਜਾਤ ਦਾ ਕਹਿੰਦੇ ਸੀ, ਤੇ ਉਹੀ ਗੁਰੂ ਦੇ ਚਰਨਾਂ 'ਚ ਵੱਡੇ ਵੱਡੇ ਪੰਡਿਤ ਬੈਠ ਰਹੇ ਨੇ, ਉਹਨਾਂ ਦੇ ਮੁਖੀ ਬੈਠ ਰਹੇ ਨੇ। ਕਿਉਂਕਿ ਸਤਸੰਗਤ ਜੀ ਜੋ ਸੱਚਾ ਧਾਰਮਿਕ ਉਹ ਜਾਤ ਪਾਤ ਨਹੀਂ ਦੇਖਦਾ, ਉਹ ਉੱਚ ਨੀਚ ਦੀ ਭਾਵਨਾ ਬਿਲਕੁਲ ਨਹੀਂ ਜੇ ਰੱਖਦਾ। ਪੂਰਾ ਗੁਰੂ ਸਭ, ਕਿਉਂਕਿ ਪੂਰੇ ਗੁਰੂ ਜਦੋਂ ਮਿਲਦੇ ਨੇ ਸਾਨੂੰ ਸੋਝੀ ਆਉਂਦੀ ਹੈ ਭਗਤੀ ਕੀ ਹੈ, ਭਗਤੀ ਕੀ ਨਹੀਂ ਨੇ, ਦਿਖਾਵਾ ਕੀ ਹੈ, ਅਡੰਬਰ ਪਖੰਡ ਕੀ ਹੁੰਦੇ ਨੇ।
ਇੱਥੇ ਅੱਗੇ ਹਰ ਨਾਮ ਸਖਾਈ। ਤੇ ਭਾਈ ਜੋ ਪੂਰੇ ਗੁਰੂ ਵਾਲੇ ਨੇ ਉਹ ਸਾਧ ਸੰਗਤ ਜੀ ਧਰਤੀ ਤੇ ਵੀ ਸੁਖੀ ਨੇ ਤੇ ਭਾਈ ਉਸ ਲੋਕ ਦੇ ਵਿੱਚ ਵੀ ਸੁਖੀ ਨੇ। ਜੋ ਪੂਰੇ ਗੁਰੂ ਵਾਲੇ ਨੇ ਇੱਥੇ ਵੀ ਸੁੱਖ ਮਾਣਨਗੇ, ਉੱਥੇ ਵੀ ਸੁੱਖ ਮਾਣਨਗੇ। ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਤੇ ਭਾਈ ਜੋ ਅਧੂਰੇ ਗੁਰੂ ਵਾਲੇ ਨੇ, ਜਾਂ ਕਦੇ ਸਾਰੀ ਜ਼ਿੰਦਗੀ ਜਿਹਨੇ ਗੁਰੂ ਦੀ ਕੋਈ ਗੱਲ ਹੀ ਨਹੀਂ ਕੀਤੀ, ਕਦੇ ਗੁਰੂ ਬਾਰੇ ਸੋਚਿਆ ਹੀ ਨਹੀਂ, ਸਾਰੀ ਉਮਰ ਬੁਰੇ ਕੰਮ ਕਰਦੇ ਰਹੇ, ਉਹ ਭਾਈ ਉਹ ਪਛਤਾਉਂਦੇ ਹੀ ਜਾਂਦੇ ਨੇ। ਸਾਧ ਸੰਗਤ ਜੀ ਇੱਥੇ ਵੀ ਦੁਖੀ ਨੇ ਤੇ ਸਾਧ ਸੰਗਤ ਜੀ ਪ੍ਰਮਾਤਮਾ ਦੇ ਦਰਬਾਰ 'ਚ ਵੀ ਮਾਰਾਂ ਹੀ ਪੈਣੀਆਂ ਨੇ। ਪ੍ਰਮਾਤਮਾ ਨੇ ਸਾਨੂੰ ਕੋਰਾ ਕਾਗਜ਼ ਦਿੱਤਾ ਸਾਧ ਸੰਗਤ ਜੀ, ਇਹ ਜੋ ਸਰੀਰ ਹੈ, ਹੁਣ ਇਸ ਸਰੀਰ ਦੇ ਨਾਲ ਆਪਾਂ ਚੰਗੇ ਕਰਮ ਕਰੀਏ, ਮਾੜੇ ਕਰੀਏ, ਉਹ ਸਾਡੇ ਤੇ ਡਿਪੈਂਡ ਕਰਦਾ। ਰਾਮ ਪੜੋ ਮਨ ਕਰੋ ਵਿਚਾਰ, ਗੁਰ ਪ੍ਰਸਾਦੀ ਮੈਲ ਉਤਾਰ। ਸਤਸੰਗ ਜੀ, ਜਦੋਂ ਤੱਕ ਸਾਡੇ ਮਨ ਦੇ ਵਿੱਚ ਮੈਲ ਹੈ, ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਸਾਡੀ ਜੋ ਜ਼ਿੰਦਗੀ ਹੈ ਧਾਰਮਿਕ ਜ਼ਿੰਦਗੀ ਅਧੂਰੀ ਹੈ। ਕਿੰਨੇ ਵੀ ਅਸੀਂ ਗ੍ਰੰਥ ਪੜ੍ਹ ਲਈਏ, ਕਿੰਨੇ ਵੀ ਅਸੀਂ ਗੁਰਬਾਣੀ ਪੜ੍ਹ ਲਈਏ ਸਾਧ ਸੰਗਤ ਜੀ, ਜੇ ਸਾਡੇ ਮਨ ਦੇ ਵਿੱਚੋਂ ਕਿੰਨੀ ਸੇਵਾ ਕਰ ਲਈਏ, ਕਿੰਨਾ ਹੀ ਜਪ ਤਪ ਕਰ ਲਈਏ, ਪਰ ਸਾਧ ਸੰਗਤ ਜੀ ਜੇ ਮਨ ਦੀ ਮੈਲ ਨਹੀਂ ਜੇ ਜਾਂਦੀ, ਇਹ ਸਾਧ ਸੰਗਤ ਜੀ ਸਭ ਅਧੂਰਾ ਹੈ। ਗੁਰੂ ਰਵਿਦਾਸ ਮਹਾਰਾਜ ਜੀ ਦੇ ਵਚਨ ਨੇ, ਸਾਧੋ ਕਾ ਸ਼ਾਸਤਰਨ ਸੁਨ ਕੀਨੋ, ਅਨਭਾਵਨੀ ਭਗਤ ਨ ਸਾਧੀ ਭੁਖੇ ਅੰਨ ਨ ਦੀਨੋ। ਕਾਮ ਨ ਵਿਸਰਿਓ, ਡਿੰਬ ਨ ਤਿਆਗਿਓ। ਸਾਧ ਸੰਗਤ ਜੀ ਕੇ ਅੰਦਰੋਂ ਵਾਸ਼ਨਾ ਨਹੀਂ ਗਈ, ਲਾਲਚ ਨਹੀਂ ਗਿਆ, ਅਡੰਬਰ ਨਹੀਂ ਗਿਆ, ਤਾਂ ਭਾਈ ਫਿਰ ਗ੍ਰੰਥ ਪੜ੍ਹਨ ਦਾ ਫਾਇਦਾ ਕੀ? ਕਾਮ ਕ੍ਰੋਧ ਲੋਭ ਮੋਹ ਹੰਕਾਰ ਕਾਬੂ 'ਚ ਨਹੀਂ ਆਏ। ਤਾਂ ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਪੂਰੇ ਗੁਰੂ ਦੀ ਜੋ ਪੂਰੀ ਬਾਣੀ ਹੈ, ਧੁਰ ਕੀ ਜੋ ਬਾਣੀ ਹੈ, ਸਵੇਰੇ ਸ਼ਾਮ ਜਾਪ ਕਰਾਂਗੇ, ਸਾਨੂੰ ਗਿਆਨ ਆਵੇਗਾ। ਤੇ ਇਹੀ ਬਾਣੀ ਸਾਨੂੰ ਫਰਮਾਂਦੀ ਹੈ, ਨਾਮ ਲੇਤ ਪ੍ਰਭ ਕੈ ਸ਼ਾਬਾਸ਼, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਇਹੀ ਬਾਣੀ ਦਾ ਫਰਮਾਨ ਹੈ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਤੇ ਜਦੋਂ ਅਸੀਂ ਗੁਰੂ ਵਾਲੇ ਬਣ ਕੇ ਸ਼ਬਦ ਲਵਾਂਗੇ ਤੇ ਸ਼ਬਦ ਦੀ ਕਮਾਈ ਕਰਾਂਗੇ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਉੱਠ ਕੇ ਸਾਰੇ ਵਹਿਮ ਭਰਮ ਅਡੰਬਰ ਪਖੰਡ ਛੱਡ ਦੇਵਾਂਗੇ, ਸਿਰਫ ਸ਼ਬਦ ਨਾਲ ਜੁੜਾਂਗੇ। ਮਹਾਰਾਜ ਜੀ ਕਹਿੰਦੇ ਨੇ ਭਾਈ ਬੜੀ ਕਿਰਪਾ ਹੋਵੇਗੀ। ਰਾਮ ਪੜੋ ਮਨ ਕਰੋ ਵਿਚਾਰ, ਕਿ ਭਾਈ ਰਾਮ ਨਾਮ ਦਾ ਸਿਮਰਨ ਕਰੋ, ਗੁਰ ਪ੍ਰਸਾਦੀ ਮੈਲ ਉਤਾਰ। ਸਾਧ ਸੰਗਤ ਜੀ, ਜੇ ਸਾਡੇ ਮਨ ਦੇ ਵਿੱਚ ਜੇ ਲੱਗੇ ਕਿ ਭਾਈ ਮਨ ਦੇ ਵਿੱਚ ਮੈਲ ਹੈ, ਬੜਾ ਗੁੱਸਾ ਆਉਂਦਾ ਹੈ, ਈਰਖਾ ਹੈ, ਨਿੰਦਾ ਹੈ, ਚੁਗਲੀ ਹੈ, ਬਹੁਤ ਬੱਚੇ ਨੇ ਛੋਟੀ ਛੋਟੀ ਗੱਲਾਂ ਤੇ ਲੜ ਪੈਂਦੇ ਨੇ। ਤੇ ਜੇ ਤੁਹਾਨੂੰ ਲੱਗਦਾ ਕਿ ਭਾਈ ਸਾਡੇ ਘਰ 'ਚ ਕੋਈ ਨਸ਼ੇ ਵਾਲਾ ਹੈ, ਕੋਈ ਬੱਚਾ ਲੜਾਈ ਝਗੜੇ ਵਾਲਾ ਹੈ, ਤਾਂ ਮਹਾਰਾਜ ਜੀ ਇਹ ਸਮਝਾ ਰਹੇ ਨੇ ਕਿ ਭਾਈ ਉਹਨੂੰ ਨਾਮ ਸ਼ਬਦ ਦੇ ਨਾਲ ਜੋੜ ਦਿਓ। ਸੁਬਾਹ ਸ਼ਾਮ ਉਹ ਸ਼ਬਦ ਜਪੇਗਾ, ਸਾਧ ਸੰਗਤ ਜੀ ਮਨ ਠੀਕ ਹੋਵੇ। ਇਸ ਸ਼ਬਦ ਨੇ ਹੀ ਸਾਬੁਨ ਦਾ ਕੰਮ ਕਰਕੇ ਸਾਧ ਸੰਗਤ ਜੀ ਮਨ ਨੂੰ ਸਾਫ਼ ਕਰਨਾ ਹੈ।
ਰਾਮ ਪੜੋ ਮਨ ਕਰੋ ਵਿਚਾਰ, ਗੁਰ ਪ੍ਰਸਾਦੀ ਮੈਲ ਉਤਾਰ। ਕਿ ਭਾਈ ਇਹ ਜੋ ਮਨ ਹੈ ਨਾ, ਜਦੋਂ ਤੱਕ ਇਹਦੇ ਗੁਰੂ ਦੇ ਨਾਮ ਦੀ ਸਤਸੰਗ ਜੀ ਸਾਬਣ ਨਹੀਂ ਲੱਗਦੀ, ਇਹ ਇਹ ਉਤਰਨ ਵਾਲਾ ਮੈਲ ਨਹੀਂ ਹੈ। ਇਹ ਗੁਰੂ ਦਾ ਸ਼ਬਦ ਹੀ ਹੈ, ਸੋਹੰਗ ਸਤਨਾਮ ਦਾ ਜੋ ਸ਼ਬਦ ਹੈ, ਜੋ ਸਵੇਰੇ ਸ਼ਾਮ ਜਪਾਂਗੇ, ਕੰਮ ਧੰਦਾ ਕਰਦੇ ਕਰਦੇ ਜਪਦੇ ਰਵਾਂਗੇ, ਇਹਨੇ ਇੱਕ ਦਿਨ ਮਨ ਪੂਰਾ ਸਾਫ਼ ਕਰ ਦੇਣਾ ਹੈ। ਪਰ ਇਹ ਨਹੀਂ ਹੈ ਕਿ ਭਾਈ ਬਹੁਤ ਘੱਟ ਲੋਕ ਨੇ ਜੋ ਅੱਜ ਹੀ ਨਾਮ ਸ਼ਬਦ ਲਿਆ, ਅੱਜ ਹੀ ਸਤਸੰਗ ਜੀ ਸਿਮਰਨ ਸ਼ੁਰੂ ਕੀਤਾ ਤੇ ਸ਼ੁੱਧ ਹੋ ਗਏ। ਕਈਆਂ ਨੂੰ ਜ਼ਿਆਦਾ ਦਿਨ ਲੱਗਦੇ ਨੇ, ਕਈਆਂ ਨੂੰ ਘੱਟ ਲੱਗਦੇ ਨੇ, ਪਰ ਗੁਰੂਆਂ ਦਾ ਫਰਮਾਨ ਹੈ ਕਿ ਭਾਈ ਰੋਜ਼ ਨਾਮ ਜਪੋ, ਸਾਡਾ ਜੋ ਮਨ ਹੈ ਬਿਲਕੁਲ ਨਿਰਮਲ ਹੋ ਜਾਵੇਗਾ। ਹਉਮੈ ਮੈਲਾ ਏ ਸੰਸਾਰਾ। ਇਹ ਸਤਸੰਗ ਜੀ, ਇਹ ਅਹੰਕਾਰ ਕਰਕੇ ਤਾਂ ਸਾਰਾ ਜੋ ਸੰਸਾਰ ਹੈ ਮੈਲਾ ਹੋਇਆ ਪਿਆ। ਜਿਹਦੇ ਅੰਦਰ ਅਹੰਕਾਰ ਹੋਏਗਾ ਸਤਸੰਗ ਜੀ, ਮਨ ਵੀ ਮੈਲਾ ਹੋਏਗਾ। ਰਾਮ ਪੜੋ ਮਨ ਕਰੋ ਵਿਚਾਰ, ਗੁਰ ਪ੍ਰਸਾਦੀ ਮੈਲ ਉਤਾਰ। ਰਹਾਉ। ਅੱਗੇ ਮਹਾਰਾਜ ਜੀ ਫਰਮਾਉਂਦੇ ਨੇ, ਵਾਦ ਵਿਰੋਧ ਨ ਪਾਇਆ ਜਾਏ, ਮਨ ਤਨ ਫੀਕਾ ਦੂਜੈ ਪਾਏ। ਕਿ ਸਤਸੰਗਤ ਜੀ, ਸੰਸਾਰ ਦੇ ਵਿੱਚ ਨਾ ਬਹੁਤ ਲੜਾਈ ਝਗੜੇ ਨੇ, ਅਨੇਕਾਂ ਪ੍ਰਕਾਰ ਦੇ ਭਾਈ ਕਲੇਸ਼ ਨੇ। ਹਰ ਘਰ ਦੀ ਸਤਸੰਗਤ ਜੀ ਕੋਈ ਨਾ ਕੋਈ ਕਹਾਣੀ ਹੈ। ਕੋਈ ਕਿਸ ਚੀਜ਼ ਲਈ ਲੜ ਰਿਹਾ, ਕੋਈ ਕਿਸ ਚੀਜ਼ ਲਈ ਲੜ ਰਿਹਾ। ਸਤਸੰਗਤ ਜੀ, ਜੋ ਕਿਸੇ ਨਹੀਂ ਲੜ ਰਿਹਾ, ਉਹ ਜਾਤ ਧਰਮ ਦੇ ਨਾਮ ਤੇ ਲੜ ਰਿਹਾ ਹੈ। ਵਾਦ ਵਿਰੋਧ ਨਾ ਪਾਇਆ ਜਾਏ। ਤੇ ਸਤਸੰਗਤ ਜੀ, ਜੇ ਪੂਰਾ ਗੁਰੂ ਹੋਵੇ ਨਾ, ਉੱਥੇ ਵਿਵਾਦ ਵਿਵਾਦ ਦੀ ਕੋਈ ਜਗ੍ਹਾ ਹੀ ਨਹੀਂ ਬਚਦੀ। ਅਗਰ ਉੱਥੇ ਹੋਏਗੀ ਤਾਂ ਗਿਆਨ ਗੋਸ਼ਟੀ ਹੋਏਗੀ ਪੂਰੇ ਗੁਰੂ ਦੇ ਨਾਲ। ਸਤਸੰਗਤ ਜੀ, ਡਿਬੇਟ ਪਤਾ ਕਦੋਂ ਹੁੰਦੀ ਹੈ, ਬਹਿਸ ਕਦੋਂ ਹੁੰਦੀ ਹੈ? ਜਦੋਂ ਇੱਕ ਪਾਸੇ ਸਤਸੰਗਤ ਜੀ ਅਧੂਰਾ ਗਿਆਨ ਹੋਵੇ ਤੇ ਦੂਸਰੇ ਪਾਸੇ ਪੂਰਾ ਗਿਆਨ ਹੋਵੇ। ਤੇ ਪੂਰੇ ਗਿਆਨ ਵਾਲੇ ਨੇ ਸਤਸੰਗਤ ਜੀ ਬਹੁਤ ਅੱਗੇ ਦੀ ਗੱਲ ਕਰਨੀ ਹੈ, ਤੇ ਜੋ ਅਧੂਰੇ ਗਿਆਨ ਵਾਲੇ ਨੇ ਉਹ ਸਮਝਣੀ ਨਹੀਂ ਹੈ। ਤੇ ਅਧੂਰੇ ਗਿਆਨ ਵਾਲਾ ਸਤਸੰਗਤ ਜੀ ਆਪਣੇ ਆਪ ਨੂੰ ਨੀਵਾਂ ਨਹੀਂ ਦਿਖਾਣਾ ਚਾਹੁੰਦਾ, ਉਹ ਸਤਸੰਗਤ ਜੀ ਫਿਰ ਕੁਝ ਵੀ ਕਰ ਸਕਦਾ ਉਹਨੂੰ ਹਰਾਉਣ ਵਾਸਤੇ। ਪਰ ਜੋ ਪੂਰੇ ਗਿਆਨ ਵਾਲਾ ਸਤਸੰਗ ਜੋ ਸ਼ਾਂਤ ਰਹਿੰਦਾ, ਚੁੱਪ ਰਹਿੰਦਾ, ਕਿ ਕਿਉਂਕਿ ਗੁਰੂ ਨਾਨਕ ਸਾਹਿਬ ਦੇ ਵਚਨ ਨੇ, ਮੂਰਖਾਂ ਨਾਲ ਨਾ ਲੁੱਝੀਐ। ਸਤਸੰਗਤ ਜੀ, ਗਿਆਨੀ ਇਨਸਾਨ ਆਪਸ 'ਚ ਵਾਰਤਾਲਾਪ ਕਰਦੇ ਨੇ। ਮਿਲੈ ਸੰਤ ਕੁਝ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਜੋ ਗਿਆਨੀ ਨੇ, ਸਤਸੰਗੀ ਨੇ, ਗੁਰਬਾਣੀ ਵਾਲੇ ਨੇ, ਉਹ ਬੈਠ ਕੇ ਆਪਸ 'ਚ ਗੱਲਾਂ ਕਰਦੇ ਨੇ, ਡਿਸਕਸ਼ਨ ਕਰਦੇ ਨੇ। ਤੇ ਸਤਸੰਗਤ ਜੀ, ਜਿਨ੍ਹਾਂ ਦਾ ਗਿਆਨ ਅਧੂਰਾ ਹੈ, ਉਹ ਬਹਿਸ ਕਰਦੇ ਨੇ ਬਹਿ ਕੇ ਕਿ ਭਾਈ ਸਾਡਾ ਧਰਮ ਚੰਗਾ, ਤੁਹਾਡਾ ਮਾੜਾ, ਤੁਹਾਡਾ ਧਰਮ ਚੰਗਾ। ਸਤਸੰਗਤ ਜੀ ਆਪਸ ਦੇ ਵਿੱਚ ਬਹਿਸ ਕਰਦੇ ਨੇ। ਤੇ ਜੋ ਗੁਰੂ ਵਾਲਾ ਧਰਮ ਹੈ ਨਾ ਸਤਸੰਗਤ ਜੀ, ਪੂਰਾ ਗੁਰੂ, ਪੂਰਾ ਚੇਲਾ, ਪੂਰੀ ਬਾਣੀ ਪੜਨ ਵਾਲਾ, ਮਹਾਰਾਜ ਜੀ ਫਰਮਾਉਂਦੇ ਉਹਨਾਂ ਦੀ ਜ਼ਿੰਦਗੀ 'ਚ ਵਾਦ ਵਿਰੋਧ ਹੁੰਦਾ ਹੀ ਨਹੀਂ ਹੈ। ਸਤਸੰਗਤ ਜੀ, ਬਹੁਤੇ ਲੋਕ ਅੱਜ ਵੀ ਜਾਤ ਪਾਤ ਕਰਦੇ ਨੇ, ਪਰ ਜਿਨ੍ਹਾਂ ਦਾ ਗੁਰੂ ਪੂਰਾ ਹੈ, ਉਹਨਾਂ ਨੂੰ ਹਰ ਇਨਸਾਨ 'ਚ ਤਾਂ ਪ੍ਰਮਾਤਮਾ ਦਿਖਾਈ ਦੇ ਰਿਹਾ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਸਤਸੰਗ ਜੀ, ਉਹਨਾਂ ਘਰਾਂ 'ਚ ਕੋਈ ਲੜਾਈ ਝਗੜਾ ਨਹੀਂ ਹੁੰਦਾ ਜਿੱਥੇ ਮਹਾਰਾਜ ਜੀ ਫਰਮਾਉਂਦੇ ਨੇ ਜਾਪ ਹੈ, ਵਾਦ ਵਿਰੋਧ ਨਾ ਪਾਇਆ ਜਾਏ। ਕਿ ਭਾਈ ਇਸ ਇਸ ਧਰਮ ਦੇ ਵਿੱਚ, ਗੁਰੂ ਵਾਲੇ ਧਰਮ ਦੇ ਵਿੱਚ ਨਾ ਕੋਈ ਦੁਸ਼ਮਣ ਹੈ ਨਾ ਕੋਈ ਦੋਸਤ ਹੈ, ਸਭ ਪ੍ਰਮਾਤਮਾ ਦੇ ਬੰਦੇ ਨੇ। ਕਬੀਰਾ ਖੜਾ ਬਾਜ਼ਾਰ ਮੈਂ ਸਭ ਕੀ ਮੰਗੈ ਖੈਰ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ। ਵਾਰ ਵਿਰੋਧ ਨਾ ਪਾਇਆ ਜਾਏ, ਮਨ ਤਨ ਫੀਕਾ ਦੂਜੇ ਪਾਏ। ਸਤਸੰਗ ਜੀ, ਜੇ ਮਨ ਅਧੂਰਾ ਹੈ, ਮਨ 'ਚ ਵਿਸ਼ੇ ਵਿਕਾਰ ਨੇ, ਮਨ 'ਚ ਪਾਪ ਹੈ, ਵਾਸ਼ਨਾ ਹੈ, ਸਤਸੰਗ ਜੀ ਈਰਖਾ ਹੈ, ਨਿੰਦਾ ਚੁਗਲੀ ਹੈ, ਮਹਾਰਾਜ ਜੀ ਫਰਮਾਉਂਦੇ ਨੇ ਉੱਥੇ ਵਿਰੋਧ ਹੋਏਗਾ। ਸਤਸੰਗ ਜੀ, ਬਹੁਤੇ ਘਰਾਂ 'ਚ ਦੇਖਿਆ ਭਰਾ ਭਰਾ ਨੂੰ ਦੇਖ ਕੇ ਖੁਸ਼ ਨਹੀਂ ਹੈ, ਸਗੇ ਸਗੇ ਨੂੰ ਦੇਖ ਕੇ ਖੁਸ਼ ਨਹੀਂ ਹੈ ਸਤਸੰਗ ਜੀ ਕਿ ਭਾਈ ਇਹ ਅੱਗੇ ਵੱਧ ਕਿਵੇਂ ਰਿਹਾ। ਬਹੁਤੇ ਲੋਕ ਕਰਦੇ ਨੇ ਨਾ, ਜਾਦੂ ਟੋਣਾ ਕਰਦੇ ਨੇ, ਤੇ ਮਕਸਦ ਕੀ ਹੁੰਦਾ ਕਿ ਭਾਈ ਇਹ ਅੱਗੇ ਕਿਵੇਂ ਵੱਧ ਰਿਹਾ। ਤੇ ਜਾਦੂ ਟੋਣੇ ਕਰਾਉਣ ਵਾਲੇ ਵੀ ਮਹਾਨ ਨੇ ਸਤਸੰਗ ਜੀ। ਐਨੀ ਅਕਲ ਨਹੀਂ ਜੇ ਆਉਂਦੀ ਉਹਨਾਂ ਨੂੰ ਕਿ ਭਾਈ ਕਿਸੇ ਨੂੰ ਦੁੱਖ ਦੇ ਕੇ ਅਸੀਂ ਖੁਸ਼ ਨਹੀਂ ਜੇ ਰਹਿ ਸਕਦੇ। ਪਰਮਾਤਮਾ ਦਾ ਘਰ ਦਾ ਰੀਤ ਹੀ ਉਹਦੇ ਘਰ ਦੀ ਰੀਤ ਹੀ ਨਹੀਂ ਹੈ। ਮੈਂ ਬੇਨਤੀ ਕਰਾਂ ਸਤਸੰਗਤ ਜੀ, ਜਿੰਨੇ ਵੀ ਇਹ ਜਾਦੂ ਟੋਣੇ ਵਾਲੇ ਨੇ ਜਾਂ ਕੁਝ ਕਰਾਉਣ ਵਾਲੇ ਨੇ, ਇਹ ਸਤਸੰਗਤ ਜੀ ਪਰਮਾਤਮਾ ਦੀ ਕਹਾਣੀ ਨੂੰ ਜਾਣਦੇ ਹੀ ਨਹੀਂ ਹੈ। ਇਹ ਕੁਦਰਤ ਦਾ ਨਿਯਮ ਹੈ, ਕਿਸੇ ਨੂੰ ਦੁੱਖ ਦੇ ਕੇ ਸਤਸੰਗਤ ਜੀ ਅਸੀਂ ਖੁਸ਼ ਰਹਿ ਹੀ ਨਹੀਂ ਜੇ ਸਕਦੇ। ਤੇ ਭਾਈ ਜੇ ਕਿਸੇ ਦੀ ਕੁਰਬਾਨੀ ਦੇਣੀ ਹੈ, ਮਹਾਰਾਜ ਜੀ ਕਹਿੰਦੇ ਭਾਈ ਫਿਰ ਤੁਸੀਂ ਵੀ ਤਿਆਰ ਰਹੋ। ਤੇ ਵਾਦ ਵਿਰੋਧ ਨਾ ਪਾਇਆ ਜਾਏ, ਜਿੱਥੇ ਗੁਰਬਾਣੀ ਹੋਏਗੀ, ਨਾਮ ਜਪ ਹੋਏਗਾ, ਉੱਥੇ ਕੋਈ ਵਾਦ ਵਿਰੋਧ, ਡਿਬੇਟ, ਬਹਿਸ, ਕੋਈ ਲੜਾਈ ਝਗੜਾ ਹੋਏਗਾ ਨਹੀਂ। ਘਰਾਂ ਦੀ ਵੀ ਇਹੀ ਹਾਲਤ ਹੈ। ਸਤਸੰਗਤ ਜੀ, ਹੁਣੇ ਹੁਣੇ ਕਰਨਾਟਕਾ 'ਚ ਕਥਾ ਹੋਈ ਹੈ, ਦਾਸ ਨੂੰ ਸਤਸੰਗਤ ਜੀ ਉੱਧਰ ਕਥਾ ਦਾ ਮੌਕਾ ਮਿਲਿਆ, ਉੱਥੇ ਵੀ ਮੈਂ ਆਹੀ ਬੇਨਤੀ ਕੀਤੀ, ਜਿੰਨਾ ਘਰਾਂ 'ਚ ਨਸ਼ਾ ਹੈ, ਸ਼ਰਾਬ ਹੈ, ਸੱਸ ਨੂੰਹ ਰਾਣੀ ਦਾ ਰੋਲਾ ਹੈ, ਪਤੀ ਪਤਨੀ ਦੀ ਅਣਬਣ ਹੈ, ਲੜਾਈ ਝਗੜਾ ਹੈ, ਕਿ ਭਾਈ ਤੁਸੀਂ ਬੈਠ ਕੇ ਜਾਪ ਕਰਿਆ ਕਰੋ, ਗੁਰਬਾਣੀ ਪੜ੍ਹਿਆ ਕਰੋ। ਉਹੀ ਪਤੀ ਪਤਨੀ ਜੋ ਲੜਦੇ ਨੇ ਆਪਸ 'ਚ ਪਿਆਰ ਨਾਲ ਰਹਿਣਗੇ। ਜੋ ਬੱਚੇ ਨਸ਼ੇ ਤੇ ਲੱਗੇ ਨੇ ਉਹ ਛੱਡ ਦੇਣਗੇ। ਸਾਧ ਸੰਗਤ ਜੀ, ਘਰ ਦੇ ਵਿੱਚ ਜੇ ਕੋਈ ਨੈਗੇਟਿਵ ਊਰਜਾ ਹੈ ਉਹ ਪੋਜ਼ਿਟਿਵ ਊਰਜਾ 'ਚ ਬਦਲ ਜਾਵੇਗੀ। ਸਾਧ ਸੰਗਤ ਜੀ, ਫਾਇਦਾ ਹੀ ਫਾਇਦਾ ਹੈ। ਮਨ ਤਨ ਫਿੱਕਾ ਦੂਜੈ ਭਾਏ। ਤੇ ਭਾਈ ਵਿਰੋਧ ਕਿੱਥੇ ਹੁੰਦਾ? ਜਦੋਂ ਮਨ ਫਿੱਕਾ ਹੋਵੇ, ਤਨ ਫਿੱਕਾ ਹੋਵੇ। ਜਦੋਂ ਮਨ ਦੇ ਵਿੱਚ ਦਵੈਸ਼ ਹੋਵੇ ਨਾ, ਉੱਥੇ ਲੜਾਈ ਝਗੜਾ, ਨਿੰਦਾ ਚੁਗਲੀ ਹੁੰਦੀ ਹੈ। ਗੁਰ ਕੇ ਸ਼ਬਦ ਸੱਚ ਲਿਵ ਲਾਏ, ਤੇ ਗੁਰੂ ਦਾ ਸ਼ਬਦ ਸਤਸੰਗ ਜੀ ਸਾਨੂੰ ਸੱਚ ਦੱਸਦਾ। ਤੇ ਸੱਚ ਕੀ ਹੈ? ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਕਿ ਭਾਈ ਆਪਾਂ ਸਭ ਪਰਮਾਤਮਾ ਦੇ ਬੱਚੇ ਹਾਂ, ਸਭ ਤੋਂ ਵੱਡਾ ਸੱਚ ਹੈ। ਤੇ ਕਿਸ ਪਰਮਾਤਮਾ ਦੇ? ਜੋ ਪਰਮਾਤਮਾ ਸਾਡੇ ਅੰਦਰ ਬੈਠਾ ਹੈ। ਪਰਮਾਤਮਾ ਇੱਕੋ ਹੀ ਹੈ ਤੇ ਸਤਸੰਗ ਜੀ ਸਾਡੇ ਅੰਦਰ ਬੈਠਾ ਹੈ, ਇਹ ਵੀ ਬਹੁਤ ਵੱਡਾ ਸੱਚ ਹੈ। ਹਉਮੈ ਮੈਲਾ ਏ ਸੰਸਾਰਾ, ਨਿਤ ਤੀਰਥ ਨਾਵੈ ਨਾ ਜਾਏ ਅਹੰਕਾਰਾ, ਬਿਨ ਗੁਰ ਭੇਟੈ ਜਮ ਕਰੈ ਖੁਆਰਾ। ਸਾਧ ਸੰਗਤ ਜੀ, ਜੇ ਮਨ ਮੈਲਾ ਸਭ ਕੁਛ ਮੈਲੇ। ਮਹਾਰਾਜ ਜੀ ਕਹਿੰਦੇ ਨੇ ਹਉਮੈ ਮੈਲਾ ਇਹ ਸੰਸਾਰਾ, ਕਿ ਭਾਈ ਸੰਸਾਰ ਦੇ ਜੋ ਲੋਕ ਨੇ ਨਾ, ਇਹ ਨਿੰਦਾ ਚੁਗਲੀ ਈਰਖਾ ਦਵੈਸ਼ ਕਰਕੇ ਸਾਧ ਸੰਗਤ ਜੀ ਖਰਾਬ ਹੋ ਰਹੇ ਨੇ। ਕਹਿ ਰਵਿਦਾਸ ਸਭੇ ਜਗ ਲੁੱਟਿਆ, ਹਮ ਤੋ ਏਕ ਰਾਮ ਕੈ। ਸਾਰੇ ਲੁੱਟੇ ਜਾ ਰਹੇ ਨੇ, ਹਮ ਤੋ ਏਕ ਰਾਮ ਕੈ ਛੁੱਟਿਆ। ਬਹੁਤੇ ਲੋਕ ਨੇ ਨਿਤ ਤੀਰਥ ਨਾਵੈ, ਕਿ ਭਾਈ ਹਰ ਮਹੀਨੇ ਤੀਰਥਾਂ ਤੇ ਜਾਂਦੇ ਨੇ ਤੇ ਕਈ ਉੱਥੇ ਰਹਿ ਕੇ ਰੋਜ਼ ਤੀਰਥ ਇਸ਼ਨਾਨ ਕਰਦੇ ਨੇ। ਨਾ ਜਾਏ ਹੰਕਾਰਾ, ਫਿਰ ਵੀ ਮਨ ਚੋਂ ਹੰਕਾਰ ਨਹੀਂ ਜੀ ਜਾਂਦਾ। ਬਿਨ ਗੁਰੂ ਭੇਟੈ ਜਮ ਕਰੈ ਖੁਆਰਾ। ਸਾਧ ਸੰਗਤ ਜੀ, ਬਿਨਾਂ ਗੁਰੂ ਵਾਲੇ ਬਣੇ। ਮਹਾਰਾਜ ਜੀ ਫਰਮਾਉਂਦੇ ਨੇ ਭਾਈ ਜਮਾਂ ਨੇ ਬਹੁਤ ਤਗੜੀ ਮਾਰ ਕਰਨੀ ਹੈ, ਤੇ ਜੇ ਕੋਈ ਸਾਡਾ ਸਾਧ ਸੰਗਤ ਜੀ ਪਤੀ ਹੈ, ਸਾਡਾ ਕੋਈ ਪਿਓ ਹੈ, ਉਹ ਹੱਥ ਸਾਡਾ ਹੱਥ ਪਕੜੇਗਾ। ਨਹੀਂ ਤਾਂ ਗੁਰੂ ਜੀ ਦੇ ਵਚਨ ਨੇ ਨਾ, ਪਾਛੈ ਕਿਸੈ ਪੁਕਾਰੈ ਪੀਓ ਪੀਓ। ਭਾਈ ਜੇ ਗੁਰੂ ਬਣਾਉਣਾ ਤਾਂ ਸਮੇਂ ਸਿਰ ਬਣਾ ਲਈਏ, ਬਾਅਦ ਦੇ ਵਿੱਚ ਅਫਸੋਸ ਕਰਨ ਦਾ ਕੋਈ ਫਾਇਦਾ ਨਹੀਂ। ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ। ਇਹ ਬਾਰ-ਬਾਰ ਮਿਲਣ ਵਾਲਾ ਸਰੀਰ ਨਹੀਂ ਹੈ ਸਾਧ ਸੰਗਤ ਜੀ। ਮਿਲ ਗਿਆ ਤਾਂ ਐਸੇ ਜਨਮ ਦੇ ਵਿੱਚ, ਬਹੁਤ ਜਨਮ ਵਿੱਚ ਰੇਤੇ ਮਾਧੋ, ਇਹ ਜਨਮ ਤੁਮਾਰਾ ਲੇਖੈ, ਐਸੇ ਜਨਮ ਨੂੰ ਸਾਧ ਸੰਗਤ ਜੀ ਲੇਖੇ ਲਾ ਦੇਣਾ। ਤੇ ਮਹਾਰਾਜ ਜੀ ਦੇ ਵਚਨ ਨੇ, ਬਿਨ ਗੁਰ ਭੇਟੈ ਜਮ ਕਰੈ ਖੁਆਰਾ। ਤੇ ਸਾਧ ਸੰਗਤ ਜੀ ਬੜੇ ਖੁਆਰ ਹੋਵਾਂਗੇ ਆਪਾਂ ਜੇ ਸਾਡੀ ਜ਼ਿੰਦਗੀ 'ਚ ਗੁਰੂ ਨਹੀਂ ਹੈ। ਤੇ ਭਾਈ ਜੇ ਆਪਾਂ ਕਿਤੇ ਗੁਰੂ ਦੀ ਗੱਲ ਨਹੀਂ ਜੇ ਮੰਨਦੇ, ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਬਹੁਤ ਦੁਖੀ ਹੋਣਗੇ। ਹਉਮੈ ਮੈਲਾ ਇਹ ਸੰਸਾਰਾ, ਨਿਤ ਤੀਰਥ ਨਾਵੈ ਨਾ ਜਾਏ ਹੰਕਾਰਾ। ਗੁਰ ਬਿਨ ਗੁਰ ਭੇਟੈ ਜਮ ਕਰੈ ਖੁਆਰਾ। ਸੋ ਜਨ ਸਾਚਾ ਜੇ ਹਉਮੈ ਮਾਰੈ। ਸਾਧ ਸੰਗਤ ਜੀ, ਇਨਸਾਨ ਉਹੀ ਸੱਚਾ ਹੈ ਜਿਹਨੇ ਪੰਜ ਵਿਕਾਰਾਂ ਨੂੰ ਜਿੱਤ ਲਿਆ। ਮਹਾਰਾਜ ਜੀ ਦੇ ਵਚਨ ਨੇ ਨਾ ਸਤਿਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ, ਮਨ ਜੀਤੇ ਜਗ ਜੀਤ, ਕਿ ਭਾਈ ਜਿਹਨੇ ਮਨ ਜਿੱਤ ਲਿਆ ਉਹਨੇ ਜੱਗ ਜਿੱਤ ਲਿਆ। ਸੋ ਜਨ ਸਾਚਾ ਜੋ ਹਉਮੈ ਮਾਰੈ, ਕਿ ਭਾਈ ਉਹ ਸੱਚਾ ਇਨਸਾਨ ਹੈ ਜਿਹਦੇ ਅੰਦਰ ਈਰਖਾ ਨਹੀਂ ਹੈ, ਜਿਹਦੇ ਅੰਦਰ ਦਵੈਸ਼ ਨਹੀਂ ਹੈ ਸਾਧ ਸੰਗਤ ਜੀ, ਜਿਹਦੇ ਅੰਦਰ ਕ੍ਰੋਧ ਨਹੀਂ ਹੈ। ਮਹਾਰਾਜ ਜੀ ਫਰਮਾਉਂਦੇ ਨੇ ਭਾਈ ਜਿਹਦੇ ਅੰਦਰ ਦਵੈਸ਼ ਭਾਵਨਾ ਨਹੀਂ ਹੈ, ਸੋ ਜਨ ਸਾਚਾ, ਜਿਹਦੇ ਅੰਦਰ ਹੰਕਾਰ ਬਿਲਕੁਲ ਵੀ ਨਹੀਂ ਹੈ। ਨਹੀਂ ਤਾਂ ਇੱਥੇ ਕੀ ਹੁੰਦਾ ਸਾਧ ਸੰਗਤ ਜੀ, ਗਿਆਰਾਂ ਸੌ ਦੀ ਪਰਚੀ ਪੰਜ ਸੌ ਦੀ ਨਾ ਦਰਬਾਰ ਦੇ ਵਿੱਚ ਕੋਈ ਸੇਵਾ ਕਰੀਏ, ਪੰਜ ਸੌ ਰੁਪਇਆ ਦੇ ਦਈਏ, ਸਾਰਾ ਸਾਲ ਉਹਨੂੰ ਗਿਣਾਉਂਦੇ ਰਹਿੰਦੇ ਹਾਂ ਕਿ ਭਾਈ ਮੇਰਾ ਵੀ ਹਿੱਸਾ ਹੈ। ਸਾਲ ਬਾਅਦ ਆਪਾਂ ਗਿਆਰਾਂ ਸੌ ਰੁਪਏ ਦੇ ਦਿੰਦੇ ਸਾਧ ਸੰਗਤ ਜੀ, ਉਸੇ ਗਿਆਰਾਂ ਨੂੰ ਸਾਲ ਭਰ ਗਿਣਾਉਂਦੇ ਰਹਿੰਦੇ ਹਾਂ ਕਿ ਭਾਈ ਅਸੀਂ ਵੀ ਤਾਂ ਸੇਵਾ ਕੀਤੀ ਸੀ ਗਿਆਰਾਂ ਦੀ। ਤੇ ਮਹਾਰਾਜ ਜੀ ਫਰਮਾਉਂਦੇ ਨੇ ਭਾਈ ਇਹ ਹੰਕਾਰ ਹੈ। ਸਾਡੇ ਗੁਰੂਆਂ ਨੇ ਡੇਢ ਸੌ ਸਾਲ ਤੱਕ ਕਿੰਨਾ ਕੁਝ ਕੀਤਾ, ਬਾਬਾ ਸਾਹਿਬ ਨੇ ਚਾਰ ਚਾਰ ਬੱਚੇ ਤੱਕ ਵਾਰ ਦਿੱਤੇ, ਪਰ ਸਾਧ ਸੰਗਤ ਜੀ ਕਦੇ ਗਿਣਾਇਆ ਨਹੀਂ ਹੈ। ਤੇ ਅੱਜ ਆਪਾਂ ਥੋੜ੍ਹੇ ਜਿਹੇ ਪੈਸਿਆਂ ਕਰਕੇ ਗਿਣਾ ਦਿੰਦੇ ਹਾਂ। ਸਾਧ ਸੰਗਤ ਜੀ ਮਕਾਨ ਪਿੱਛੇ ਦੁਕਾਨ ਪਿੱਛੇ ਪੈਸਾ ਕਰਕੇ ਇੱਕ ਦੂਜੇ ਨੂੰ ਦਿਖਾ ਰਹੇ ਹਾਂ ਕਿ ਭਾਈ ਮੇਰੇ ਕੋਲ ਜ਼ਿਆਦਾ, ਤੇਰੇ ਕੋਲ ਘੱਟ ਹੈ। ਗੁਰ ਕੈ ਸ਼ਬਦ ਪੰਜ ਸੰਘਾਰੈ, ਆਪ ਤਰੈ ਸਗਲੈ ਕੁਲ ਤਾਰੈ। ਤੇ ਭਾਈ ਇਹਨਾਂ ਚੀਜ਼ਾਂ ਤੋਂ ਬਚਣਾ ਹੈ। ਘਰ ਦੇ ਵਿੱਚ ਸ਼ਰਾਬ ਹੈ, ਲੜਾਈ ਝਗੜਾ ਹੈ, ਕਲੇਸ਼ ਹੈ, ਤੇ ਸਾਧ ਸੰਗਤ ਜੀ ਜੇ ਬ੍ਰਹਮ ਗਿਆਨੀ ਬਣਨਾ ਹੈ ਤਾਂ ਭਾਈ ਗੁਰੂ ਵਾਲਾ ਬਣਨਾ ਪਵੇਗਾ। ਜੇ ਅੰਦਰ ਦਾ ਗਿਆਨ ਚਾਹੀਦਾ ਹੈ ਤਾਂ ਸਾਧ ਸੰਗਤ ਜੀ ਸ਼ਬਦ ਜਪਣਾ ਪਵੇਗਾ, ਤੇ ਸ਼ਬਦ ਪੂਰੇ ਗੁਰੂ ਤੋਂ ਇਲਾਵਾ ਕੋਈ ਹੋਰ ਦੇ ਵੀ ਨਹੀਂ ਜੇ ਸਕਦਾ। ਸੋ ਸਾਧ ਸੰਗਤ ਜੀ ਇੰਨੀ ਕੁ ਬੇਨਤੀ ਅੱਜ ਦੀ ਪ੍ਰਵਾਨ ਕਰਿਓ। ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੱਜ ਪਾਵਨ ਪਵਿੱਤਰ ਕਲਾਸ ਦੇ ਵਿੱਚ ਸ਼ਨੀਵਾਰ ਸੀ ਤੇ ਸ਼ਨੀਵਾਰ ਨੂੰ ਆਪਾਂ ਦੂਸਰੇ ਗੁਰੂਆਂ ਦੀ ਬਾਣੀ ਪੜ੍ਹਦੇ ਹਾਂ, ਤੇ ਅੱਜ ਬਹੁਤ ਸੋਹਣਾ ਸ਼ਬਦ ਸੀ ਸਾਧ ਸੰਗਤ ਜੀ। ਪਹਿਲੀਆਂ ਦੋ ਤਿੰਨ ਪੰਕਤੀਆਂ ਜ਼ਰੂਰ ਯਾਦ ਰੱਖਿਓ। ਇਸ ਜਗ ਕਾ ਧਰਮ ਪੜੋ ਤੁਮ ਪਾਈ। ਸਹੀ ਧਰਮ ਕੀ ਹੈ ਸਾਧ ਸੰਗਤ ਜੀ? ਪੂਰੇ ਗੁਰੂ ਵਾਲਾ ਬਣਨਾ ਤੇ ਗੁਰੂ ਦੇ ਵਚਨ ਮੰਨਣਾ। ਤਾਂ ਹੀ ਗੁਰੂ ਰਵਿਦਾਸ ਜੀ ਨੇ ਕਿਹਾ ਨਾ, ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ, ਕਿ ਭਾਈ ਉਹ ਪਰਫੈਕਟ ਹੋ ਕੇ ਜਾਵੇਗਾ ਜੋ ਮੇਰੇ ਵਚਨ ਮੰਨੇਗਾ। ਤੇ ਆਓ ਸਾਧ ਸੰਗਤ ਜੀ, ਇਕੱਲੇ ਗੁਰੂ ਕਹਿਣ ਨਾਲ ਗੱਲ ਨਹੀਂ ਬਣਦੀ, ਜੋ ਗੁਰੂ ਨੇ ਲਿਖਿਆ ਆਪਾਂ ਉਹ ਮੰਨਾਂਗੇ ਵੀ। ਠੀਕ ਹੈ ਸਾਧ ਸੰਗਤ ਜੀ, ਇੰਨੀ ਕੁ ਹਾਜ਼ਰੀਆਂ ਪ੍ਰਵਾਨ ਕਰਨਾ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। Satnam Satnam Sohang Satnam ਜੀ।